ਖਬਰ ਪ੍ਰਕਾਸ਼ਿਤ ਕੀਤੀ ਸੀ ਜਿਹੜੀ ਕਿ ਬਾਰਿਸ਼ ਕਰਕੇ ਜਿਹੜੀ ਛੱਤ ਡਿੱਗੀ ਸੀ। ਇਹ ਬਜ਼ੁਰਗ ਸੀ, ਤੁਸੀਂ ਦੇਖ ਸਕਦੇ ਹੋ, ਜਿਹੜੇ ਜਿਨ੍ਹਾਂ ਕੋਲ ਰਹਿਣ ਦੀ ਕੋਈ ਛੱਤ ਨਹੀਂ ਸੀ, ਪਰ ਇਹ 55 ਨੰਬਰ ਵਾਰਡ ਤੋਂ ਜਿਹੜੇ ਸਾਹਿਲ ਸਚਦੇਵ ਜੀ, ਜਿਹੜੇ ਮੌਕੇ ਤੇ ਕਾਂਗਰਸ ਆਗੂ ਹੈ, ਜਿਹੜੇ ਮੌਕੇ ਤੇ ਉਹਨਾਂ ਨੇ ਦੇਖਿਆ ਕਿ ਇਹਨਾਂ ਕੋਲ ਜਿਹੜੇ ਰਹਿਣ ਦੀ ਛੱਤ ਨਹੀਂ ਸੀ, ਪਰ ਇਹਨਾਂ ਨੂੰ ਜਿਹੜਾ ਹੋਟਲ ਦੇ ਵਿੱਚ ਜਿਹੜਾ ਇਹਨਾਂ ਨੂੰ ਜਿਹੜਾ ਰਹਿਣ ਦਾ ਜਿਹੜਾ ਬਸੇਰਾ ਦਿੱਤਾ। ਗੱਲਬਾਤ ਕਰਾਂਗੇ ਇਹਨਾਂ ਨਾਲ ਜਿਹੜੇ ਮੌਕੇ ਤੇ।
ਨਮਸਕਾਰ, ਮੇਰਾ ਨਾਮ ਸਾਹਿਲ ਸਚਦੇਵ ਹੈ ਜੀ, ਇੰਚਾਰਜ ਵਾਰਡ ਨੰਬਰ 55 ਤੋਂ, ਕਾਂਗਰਸ ਪਾਰਟੀ ਤੋਂ। ਔਰ ਅੱਜ ਜਿਹੜਾ ਮੈਂ ਫੇਸਬੁੱਕ ਦੇ ਰਾਹੀਂ, ਸੋਸ਼ਲ ਮੀਡੀਆ ਰਾਹੀਂ ਜਿਹੜਾ ਦੇਖਿਆ ਕਿ ਅੰਕਲ ਜੀ ਦਾ ਜੋ ਉੱਪਰ ਪਰਿਵਾਰ ਸੀ, ਜਿਹੜਾ ਘਰ ਬਣਾਇਆ, ਇੱਕ ਘਰ ਬੰਦੇ ਦਾ ਸਭ ਤੋਂ ਵੱਡੀ ਇੱਕ ਜਿਹੜੀ ਘਰ ਦੀ ਛੱਤ ਹੁੰਦੀ ਹੈ, ਸਭ ਤੋਂ ਵੱਡੀ ਇੱਕ ਚੀਜ਼ ਹੁੰਦੀ ਹੈ। ਔਰ ਅੱਜ ਪਰਮਾਤਮਾ ਦਾ ਜੋ ਰੰਗ ਸੀ, ਉਹਨੂੰ ਕੋਈ ਮੋੜ ਨਹੀਂ ਸਕਦਾ। ਤੇ ਅੱਜ ਇਹਨਾਂ ਦੀ ਜਿਹੜੀ ਛੱਤ ਸੀ ਬਾਲਣ ਵਾਲੀ, ਉਹ ਸਾਰੀ ਡਿੱਗ ਗਈ। ਔਰ ਮੈਂ ਜਦੋਂ ਫੇਸਬੁੱਕ ਤੇ ਦੇਖਿਆ ਤਾਂ ਮੈਂ ਸਭ ਤੋਂ ਪਹਿਲਾਂ ਅੰਕਲ ਜੀ ਦੇ ਕੋਲ ਪਹੁੰਚਿਆ, ਇਹਨਾਂ ਨੂੰ ਮੈਂ ਬਿਠਾਇਆ ਵਾ ਔਰ ਮੈਂ ਰੋਟੀ ਪੈਕ ਕਰਵਾਈ ਹੈ। ਔਰ ਪਹਿਲਾਂ ਤਾਂ ਮੈਂ ਉੱਥੇ ਗਿਆ ਬਬਰੀਕ ਚੌਂਕ ਦੇ ਵਿੱਚ ਜਿਹੜਾ ਸਾਂਝ ਜਿਹੜਾ ਹੈਗਾ ਵਾ, ਰੈਣ ਬਸੇਰਾ।
ਭਾਜੀ, ਜਿਹੜੇ ਰਹਿਣ ਬਸੇਰਾ ਜਿਹੜਾ ਹੈਗਾ, ਉਹ ਤੇ 24 ਆਵਰ ਜਿਹੜਾ ਮਰਜ਼ੀ ਉੱਥੇ ਜਾ ਕੇ ਜਿਹੜਾ ਬਜ਼ੁਰਗ ਜਿਨ੍ਹਾਂ ਕੋਲ ਛੱਤ ਨਹੀਂ ਉੱਥੇ ਜਾ ਸਕਦਾ, ਪਰ ਉੱਥੇ ਤਾਲੇ ਲੱਗੇ ਭਾਜੀ ਇਦਾਂ।
ਭਾਜੀ ਤੁਸੀਂ
ਅੰਕਲ ਜੀ, ਕਿੱਦਾਂ ਦੇਖਦੇ ਹੋ, ਇੱਕ ਮਿੰਟ, ਕਿੱਦਾਂ ਦੇਖਦੇ ਹੋ ਕਿ ਜਿਹੜਾ ਤੁਹਾਡੇ ਕੋਲ ਅੱਜ ਰਾਤ ਲਈ ਛੱਤ ਨਹੀਂ ਸੀ ਸੌਣ ਲਈ, ਜਿਹੜੀ ਤੁਹਾਡੀ ਬਾਰਿਸ਼ ਦੇ ਕਾਰਨ ਜਿਹੜੀ ਤੁਹਾਡੀ ਛੱਤ ਡਿੱਗੀ ਹੈ, ਤੇ ਅੱਜ ਜਿਹੜੇ ਤੁਹਾਡੇ ਕੋਲ ਉਮੀਦਵਾਰ 55 ਨੰਬਰ ਵਾਰਡ ਤੋਂ ਜਿਹੜੇ ਪਹੁੰਚੇ ਸਾਹਿਲ ਸਚਦੇਵ ਜੀ, ਅੰਕਲ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ। ਆ ਸਾਡਾ
ਤੁਸੀਂ ਜਿਹੜਾ ਆਪਣਾ ਰੋਜ਼ਗਾਰ ਚਲਾ ਰਹੇ ਸੀ, ਜਿਹੜਾ ਤੁਸੀਂ ਦੱਸਿਆ ਚਾਹ ਪੀ ਕੇ
ਬਹੁਤ ਵਧੀਆ, ਕਿਸੇ ਦੇ ਆਸਰੇ ਨਹੀਂ ਸੀ ਬੈਠੀਦਾ ਕਰਕੇ ਖਾਂਦੇ ਸੀ।
ਤੇ ਹੁਣ ਛੱਤ ਮਿਲ ਗਈ ਅੰਕਲ ਤੁਹਾਨੂੰ ਰਹਿਣ ਦੀ?
ਹਾਂਜੀ, ਹੁਣ ਮਿਲ ਗਈ।
ਹੁਣ ਮਿਲ ਗਈ ਤੁਹਾਨੂੰ ਛੱਤ ਰਹਿਣ ਦੀ? ਕਿੱਥੇ ਲਿਆਂਦਾ ਤੁਹਾਨੂੰ ਇਹਨਾਂ ਨੇ? ਬਿਲਕੁਲ ਦੇਖ ਸਕਦੇ ਹੋ, ਜਿਹੜਾ ਖਾਣਾ ਪੈਕ ਕਰਵਾ ਦਿੱਤਾ ਉਹ।
ਖਾਣਾ ਵੀ ਜਿਹੜਾ ਪੈਕ ਕਰ ਦਿੱਤਾ।